ਦਾਤਾ ਨਾਨਕ ਉਧਾਰਿਆ, ਮੋਖ ਪੂਰਿਆ ਸਭ ਤਾਈ ਨਾਨਕ ਉਧਾਰਿਆ। ਮੈਂ ਬੁਲਾਈ ਰੇ ਭਗਤ ਸੁਣਾਈ ਰਾਮ, ਗੁਰਮੁਖ ਮਨ ਰਹਿਤੀ ਦੀਜੈ ਦੇਈ ਰਾਮ। ਮਨ ਮਾਰ ਦੀਜੈ ਸਭ ਦੀਜੈ ਤ੍ਰੈ ਲੋਕ ਨਾਨਕ ਜਾਣੈ, ਮਨ ਜੀਵ ਲੋਕ ਨਾ ਜਾਏ ਕਰਨੀ ਆਪਣਾ ਭੇਦ ਜਾਣੈ। ਮੈਂ ਆਧਾਰ ਤੇਰਾ ਤੂੰ ਖਸਮ ਮੇਰਾ, ਮੈਂ ਤਾਨ ਤਕੀਆ ਤੇਰੋ। ਸਾਜ ਦੂਜਾ ਸਦਾ ਨਾਨਕ ਗੁਰ ਸ਼ਬਦ ਸ਼ਰਵਣ ਸਵੇਰੋ। ਰੰਗ ਬਿਲਾਵਲ ਮਹੱਲਾ ਚੌਥਾ ਮੰਗਲ। ਲਿਖੇ ਸੰਸਾਰ ਸਤਿਗੁਰ ਪ੍ਰਸਾਦ, ਮੇਰਾ ਆਸਾ ਤੇ ਆਇਆ ਮਨ ਤੁਮਾਰਾ ਰਾਮ। ਗੁਰ ਤੇ ਆਸਾ।
ਠੀਕ ਹੈ ਜੀ, ਮੈਂ Mandeep Singh Gharachon. ਦੋਸਤੋ, ਇਸ ਟਾਈਮ ਮੈਂ ਉਰੇ ਹਰ ਕੀ ਪੌੜੀ ਤੇ ਹਾਂ। ਤੁਹਾਨੂੰ ਕਾਫੀ ਸੰਗਤ ਨੂੰ ਪਤਾ ਹੀ ਹੈ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਆ ਕੇ ਆਪਣੇ ਮੁਬਾਰਕ ਚਰਨ ਪਾਏ ਸੀ ਤੇ ਉਰੇ ਗਿਆਨ ਕਰਾਇਆ ਸੀ ਉਸ ਟਾਈਮ ਪੰਡਤਾਂ ਨੂੰ, ਜਦੋਂ ਕਿ ਉਹ ਇੱਧਰ ਨੂੰ ਸੂਰਜ ਚੜ੍ਹਦੇ ਸੂਰਜ ਵੱਲ ਨੂੰ ਪਾਣੀ ਦਿੰਦੇ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਧਰ ਪਿੱਠ ਕਰਕੇ ਇਸ ਸਾਈਡ ਨੂੰ ਪਾਣੀ ਦੇਣਾ ਆਰੰਭ ਕੀਤਾ। ਤਾਂ ਉਹ ਕਹਾਣੀ ਦਾ ਸਾਖੀ ਦਾ ਲਗਭਗ ਸਭ ਨੂੰ ਪਤਾ ਹੀ ਹੋਣਾ। ਤੇ ਉਰੇ ਗਿਆਨ ਕਰਾਇਆ ਵੀ ਜਦੋਂ ਤੁਹਾਡਾ ਪਾਣੀ ਸੂਰਜ ਤੇ ਹਜ਼ਾਰਾਂ ਕਿਲੋਮੀਟਰ ਦੂਰ ਜਾ ਸਕਦਾ ਹੈ, ਫਿਰ ਮੇਰੇ ਖੇਤਾਂ ਨੂੰ ਕਿਉਂ ਨਹੀਂ ਜਾ ਸਕਦਾ? ਤੇ ਮੈਂ ਥੋੜ੍ਹੀ ਤੁਹਾਨੂੰ ਸੰਖੇਪ ਗੱਲ ਦੱਸਣ ਲੱਗਿਆ। ਉਰੇ ਇਸ ਜਗ੍ਹਾ ਤੇ ਇੱਕ ਛੋਟਾ ਜਿਹਾ ਗੁਰੂ ਘਰ ਗੁਰੂ ਨਾਨਕ ਦੇਵ ਮਹਾਰਾਜ ਦੀ ਯਾਦ 'ਚ ਬਣਿਆ ਹੋਇਆ। ਆਜੋ ਆਪਾਂ ਕਰਦੇ ਹਾਂ ਦਰਸ਼ਨ ਦਿਦਾਰੇ ਉਸ ਪਾਵਨ ਪਵਿੱਤਰ ਸਥਾਨ ਦੇ। ਇਹ ਗੁਰਦੁਆਰਾ ਸਾਹਿਬ ਇੱਕੋ ਹੀ ਆਪਾਂ ਕਹਿ ਲਈਏ ਵੀ ਕਮਰਾ ਹੈ, ਉਹਦੇ ਦੋ ਭਾਗ ਨੇ। ਛੋਟਾ ਜਿਹਾ ਗੁਰੂ ਘਰ ਹੈ ਤੇ ਜਿੱਥੇ ਅਗਲੇ ਪਾਸੇ ਲੰਗਰ ਤਿਆਰ ਹੁੰਦਾ ਹੈ ਤੇ ਅੰਦਰ ਦਰਬਾਰ ਸਾਹਿਬ ਹੈ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ਮਾਨ ਨੇ।
हेलो बाबू जी, यात्री आया है बाहर से, वो भेजा ऊपर चढ़ मानव को भेजो नीचे।
ਦੋਸਤੋ, ਇਹ ਹੈ ਹਰ ਕੀ ਪੌੜੀ ਦਾ ਦ੍ਰਿਸ਼, ਤੁਸੀਂ ਦੇਖ ਹੀ ਰਹੇ ਹੋ। ਠੀਕ ਹੈ ਜੀ। ਤੇ ਸਾਹਮਣੇ ਇਹ ਉਹੀ ਗੁਰਦੁਆਰਾ ਸਾਹਿਬ ਆ ਜਿੱਥੇ ਕਿ ਬੈਠ ਕੇ ਹਰ ਕੀ ਪੌੜੀ ਦੇ ਕੰਢੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਜਿਹੜੇ ਪ੍ਰਵਚਨ ਸੀ ਉਹ ਸੰਗਤਾਂ ਨੂੰ ਸੁਣਾਏ ਤੇ ਕਾਫੀ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਸੀ। ਇਸ ਗੁਰਦੁਆਰੇ ਦਾ ਨਾਮ ਜਿਹੜਾ ਉੱਥੇ ਲਿਖਿਆ ਹੋਇਆ ਹੈ, ਉਹ ਲਿਖਿਆ ਹੋਇਆ ਪ੍ਰਾਚੀਨ ਲੰਗਰ ਸ੍ਰੀ ਗੁਰੂ ਨਾਨਕ ਦੇਵ ਅੰਨਛੇਤਰ ਭੰਡਾਰ ਹਰਿਦੁਆਰ। ਸੋ ਆਪਾਂ ਵੀ ਚਲੋ ਆਜੋ ਅੰਦਰ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਦਿਦਾਰੇ ਇਸ ਪਾਵਨ ਪਵਿੱਤਰ ਸਥਾਨ ਦੇ।
ਹੋਰ ਲੈ ਲਓ ਪਾਣੀ।
ਗੇਟ ਵੜਨ ਸਾਰ ਲੰਗਰ ਤਿਆਰ ਹੁੰਦਾ ਉਰੇ, ਜਿਹੜਾ ਸੰਗਤਾਂ ਨੂੰ ਵਰਤਾਇਆ ਜਾਂਦਾ।
ਇਧਰੋਂ ਲੈ ਲਓ ਪਾਣੀ।
ਵੱਡੇ ਵੱਡੇ ਪਤੀਲੇ। ਬਾਬਾ ਜੀ, ਲੰਗਰ ਫਿਰ ਇਹ ਹਰ ਰੋਜ਼ ਬਣਦਾ ਜੀ?
ਹਾਂਜੀ, 24 ਘੰਟੇ।
24 ਘੰਟੇ ਚੱਲਦਾ ਹੈ ਜੀ?
ਜੀ।
ਠੀਕ ਹੈ। ਸੰਗਰੂਰ ਤੋਂ ਜੀ।
ਜੀ ਆਇਆਂ ਨੂੰ। ਚਲੋ, ਇਹ ਬਟਨ ਦਬ ਦੇ ਕੂਲਰ ਦਾ, ਕੂਲਰ ਦਾ ਬਟਨ ਦਬ ਦੇ। ਬਾਬਾ ਜੀ, ਰੁਮਾਲ ਅੱਗੇ ਕਰੇ। ਮੈਂ ਮਨ ਚਾਉ ਆਪਣਾ ਸੱਚ ਕਰਸੀ ਰਾਮ, ਮੋਈ ਪੇਖੇ ਪ੍ਰਭ ਅਬਿਨਾਸੀ ਰਾਮ। ਸਭ ਜੋ ਹਰ ਨਾਥ ਨਾਥੋ ਜਿਨ ਭਾਵੈ ਸੋ ਦੀਐ, ਕਿਰਪਾ ਸਦਾ ਦਿਆਲ ਦਾਤਾ। ਜੀਆਂ ਅੰਦਰ ਸੁਖ ਮੈਂ ਔਰ ਨ ਗਿਆਨ ਧਿਆਨ ਪੂਜਾ, ਹਰ ਨਾਮ ਅੰਦਰ ਵਸੈ ਰਹੇ। ਬੇਮੋਹਨੀ ਘਟ ਨਾ ਜਾਣਾ, ਨਾਮ ਕਾ ਸੱਚ ਕਰਾਵੇ। ਖਿਚੜੀ ਰੈਣ ਪਰੀ ਦਿਨ ਸੁਹਾਵੇ ਰਾਮ, ਨਿਤ ਸੁਖੜੀਏ ਫਿਰਨ ਜਗਾਏ ਰਾਮ। ਨਾਵੈ ਖਾਨ ਨਾ ਬ੍ਰਹਮ ਸ਼ਬਦ ਜਾਗੀ, ਆਪਣੇ ਬਿਨ ਭਾਣੀਆਂ। ਤਜ ਕੂੜ ਕਪਟ ਸੁਭਾਉ ਦੂਜਾ, ਚਾਕਰੀ ਲੁਕਾਣੀਆਂ। ਮੈਂ ਨਾਮ ਹਰ ਕਾ ਹਰ ਕੰਠੈ ਸਾਜ ਨਿਸ਼ਾਨਿਆ, ਕਰ ਜੋੜ ਨਾਨਕ ਸਾਚ ਮੰਗੈ, ਨਦਰ ਕਰੇ ਤੁਧ ਭਾਣਿਆ। ਜਾਗ ਸਦੋਂ ਚੜੀਏ ਕੋਲੇ।
ਵਾਹਿਗੁਰੂ ਜੀ, ਤੁਸੀਂ ਕਦੇ ਵੀ ਹਰਿਦੁਆਰ ਆਵੋ ਤਾਂ ਹਰ ਕੀ ਪੌੜੀ ਤੇ ਬਣੇ ਇਸ ਇਤਿਹਾਸਕ ਗੁਰੂ ਘਰ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ, ਜ਼ਰੂਰ ਦਰਸ਼ਨ ਕਰਕੇ ਜਾਇਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।